ਬੋਲੇ ਸੋ ਨਿਹਾਲ।
ਸੋ ਜੈਕਾਰਾ ਦੀ ਗੂੰਜ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸੰਗਤਾਂ ਅੱਜ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੀਆਂ ਨੇ। ਸੋ ਸੰਗਤਾਂ ਦੇ ਮਨਾਂ ਵਿੱਚ ਕਾਫੀ ਉਤਸ਼ਾਹ ਹੈ।
ਅਸੀਂ ਜੀ ਨਨਕਾਣਾ ਸਾਹਿਬ ਗੁਰਧਾਮਾਂ ਦੇ ਦਰਸ਼ਨ ਕਰਨ ਚੱਲੇ ਹਾਂ ਜੀ, ਪਹਿਲੀ ਵਾਰ ਚੱਲੇ ਹਾਂ ਤੇ ਦਾਤਾ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਸਾਡੇ ਵੀਜ਼ੇ ਲੱਗੇ ਹੈ।
ਵਾਹਿਗੁਰੂ ਦਾ ਬਹੁਤ ਕੋਟ ਕੋਟ ਸ਼ੁਕਰਾਨਾ ਹੈਗਾ ਕਿ ਜਿਹੜੇ ਅਸੀਂ ਉੱਥੇ ਜਾ ਰਹੇ ਹਾਂ, ਸਾਨੂੰ ਬੜੀ ਖੁਸ਼ੀ ਹੈਗੀ ਵੇ ਕਿ ਅਸੀਂ ਆਪਣੇ ਬਾਬੇ ਨਾਨਕ ਨੂੰ ਮਿਲਾਂਗੇ ਹੁਣ ਜਾ ਕੇ।
ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਚੱਲੇ ਹਾਂ, ਉਹਨਾਂ ਦੀ ਬੜੀ ਕਿਰਪਾ ਹੈ ਸਾਡੇ ਤੇ। ਸਾਡਾ ਵੀਜ਼ਾ ਲੱਗਿਆ, ਮੇਰੀ ਮਾਤਾ ਦਾ ਨਹੀਂ ਲੱਗਿਆ, ਉਹਨਾਂ ਨੂੰ ਬੜਾ ਦੁੱਖ ਹੈ, ਬਹੁਤ ਗੁੱਸੇ ਹੋਏ ਉਹ ਤੇ ਕਹਿੰਦੇ ਕਿ ਸਾਰਿਆਂ ਦਾ ਲੱਗਣਾ ਚਾਹੀਦਾ। ਦੇਖੋ, ਉਮੀਦ ਤੇ ਸਾਰਿਆਂ ਨੂੰ, ਕਿੰਨੀ ਤਿਆਰੀਆਂ ਅਸੀਂ ਕੀਤੀਆਂ ਹੋਈਆਂ ਨਾ, ਤੇ ਦਰਸ਼ਨ ਲਈ ਅਸੀਂ ਬੜੇ ਦਿਲ ਕਰਕੇ ਬਾਬਾ ਜੀ ਦਾ ਸ਼ੁਕਰ ਕਰਦੇ ਹਾਂ, ਲੇਕਿਨ ਜਿਹੜੇ ਰਹਿ ਗਏ ਉਹ ਵੀ ਜਾਣ।
ਇਸ ਵਾਰੀ ਕਾਫੀ ਵੀਜ਼ੇ ਨਹੀਂ ਲੱਗੇ, ਸੰਗਤਾਂ ਦੇ ਮਨਾਂ 'ਚ ਨਿਰਾਸ਼ਾ ਹੀ ਬਹੁਤ ਆ।
ਹਾਂ, ਨਿਰਾਸ਼ਾ, ਰੋਸ਼ ਵੀ ਬਹੁਤ ਹੈਗਾ, ਖਾਲੀ ਨਿਰਾਸ਼ਾ ਨਹੀਂ ਹੈਗਾ। ਸਾਰੇ ਇੰਨੇ ਉਮੀਦ ਕਰਕੇ ਆਏ, ਉਹ ਕਈ ਰੋਏ ਵੀ ਬਹੁਤ ਹੈਗੇ, ਕਈ ਤੇ ਰੋਏ ਵੀ ਬਹੁਤ ਹੈਗੇ।
ਤੁਹਾਡੀਆਂ ਸਰਕਾਰਾਂ ਦੇ ਆਪਸ ਦੇ ਵਿੱਚ ਕੋਈ ਵੀ ਗਿਲੇ ਸ਼ਿਕਵੇ ਹੋ ਸਕਦੇ ਆ, ਪਰ ਸਾਡੇ ਪੰਜਾਬੀ ਭਰਾ ਜਿਹੜੇ ਉਧਰ ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਪੰਜਾਬੀ ਭਰਾ ਨੇ, ਸਾਡੇ ਬੜੇ ਦਿਲ ਨੇੜੇ ਨੇ। ਅਸੀਂ ਇੱਕ ਦੂਜੇ ਨੂੰ ਬੜਾ ਚਾਹੁੰਦੇ ਆ ਵੀ ਅਸੀਂ ਇੱਕ ਦੂਜੇ ਨੂੰ ਗਲੋਕੜੀਆਂ ਪਾ ਕੇ ਮਿਲੀਏ।
ਮੈਂ ਆਪਣੇ ਹਸਬੰਡ ਨੂੰ ਇਹਦਾ ਕ੍ਰੈਡਿਟ ਨਹੀਂ ਦਿੰਦੀ, ਮੈਂ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਮੇਰੀ ਸੀਟਾਂ ਦੀ ਵੀ ਰਿਜ਼ਰਵੇਸ਼ਨ ਕਰਾਈ ਹੋਈ, ਇਹਨਾਂ ਦੇ ਕੋਲ ਇੱਕ ਸੀਟ ਐਕਸਟਰਾ ਸੀ। ਸੋਚੋ, ਇਹ ਤੇ ਬਾਬਾ ਜੀ ਦਾ ਕੋਈ ਕਮਾਲ ਹੀ ਹੈਗਾ।
ਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸੰਗਤਾਂ ਅੱਜ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੀਆਂ ਨੇ। ਸੋ ਸੰਗਤਾਂ ਦੇ ਮਨਾਂ ਵਿੱਚ ਕਾਫੀ ਉਤਸ਼ਾਹ ਹੈ। ਭਾਵੇਂ ਅੱਜ ਸਵੇਰ ਦੀ ਧੁੰਦ ਪਈ ਹੋਈ ਹੈ, ਪਰ ਸੰਗਤਾਂ ਸਵੇਰ ਤੋਂ ਹੀ ਦਰਸ਼ਨ ਦਿਦਾਰੇ ਕਰਨ ਦੇ ਲਈ ਬੇਸਬਰੀ ਨਾਲ ਉਡੀਕ ਕਰ ਰਹੀਆਂ ਨੇ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਸ ਜਗ੍ਹਾ ਤੋਂ ਬੱਸਾਂ ਭਰ ਕੇ ਜਿਹੜੇ ਕਿ ਅਟਾਰੀ ਬਾਰਡਰ ਤੱਕ ਜਾਣਗੀਆਂ ਤੇ ਉਸ ਤੋਂ ਬਾਅਦ ਉੱਥੋਂ ਅਗਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਨਨਕਾਣਾ ਸਾਹਿਬ ਦੀ ਧਰਤੀ ਜਾਣਗੀਆਂ, ਜਨਮ ਸਥਾਨ ਦੀ ਧਰਤੀ ਜਾਣਗੀਆਂ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਔਰ ਸੰਗਤਾਂ ਦੇ ਮਨਾਂ ਵਿੱਚ ਕਾਫੀ ਉਤਸ਼ਾਹ ਹੈ ਤੇ ਪੂਰੀ ਤਿਆਰੀ ਦੇ ਨਾਲ ਆਏ ਨੇ ਤੇ ਅਰਦਾਸਾਂ ਬੇਨਤੀਆਂ ਕਰਦੇ ਨੇ ਕਿ ਉਹਨਾਂ ਦੇ ਵੱਡੇ ਭਾਗ ਹਨ ਜਿਹੜਾ ਇਸ ਵਾਰ ਉਹਨਾਂ ਨੂੰ ਉੱਥੇ ਜਾਣ ਦਾ ਮੌਕਾ ਮਿਲਿਆ, ਕਿਉਂਕਿ ਹਰ ਸੰਗਤ ਅਰਦਾਸ ਕਰਦੀ ਹੈ ਕਿ ਵਿਛੜੇ ਹੋਏ ਗੁਰਧਾਮ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਜਿਹੜੇ ਵਿਛੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਦਿਦਾਰੇ ਸੰਗਤ, ਖੁੱਲ੍ਹੇ ਦਰਸ਼ਨ ਦਿਦਾਰੇ ਸੰਗਤਾਂ ਨੂੰ ਬਖਸ਼ੇ ਜਾਣ। ਸੋ ਸੰਗਤਾਂ ਦਰਸ਼ਨ ਦਿਦਾਰੇ ਜਾਣ ਲਈ ਇਸ ਵਾਰ ਜਾ ਰਹੇ ਨੇ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਪਾਕਿਸਤਾਨ ਸਥਿਤ ਗੁਰਧਾਮਾਂ ਦਰਸ਼ਨ ਲਈ ਜਾ ਰਹੀਆਂ ਨੇ। ਸੋ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਮੈਂ ਜੀ ਜਸਵੰਤ ਸਿੰਘ ਥਿੰਦ, ਪਿੰਡ ਝੰਡਾ ਕਲਾਂ, ਜ਼ਿਲ੍ਹਾ ਮਾਨਸਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਜ਼ਿਲ੍ਹਾ ਪ੍ਰਧਾਨ। ਅਸੀਂ ਜੀ ਨਨਕਾਣਾ ਸਾਹਿਬ ਗੁਰਧਾਮਾਂ ਦੇ ਦਰਸ਼ਨ ਕਰਨ ਚੱਲੇ ਹਾਂ ਜੀ, ਪਹਿਲੀ ਵਾਰ ਚੱਲੇ ਹਾਂ ਤੇ ਦਾਤਾ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਸਾਡੇ ਵੀਜ਼ੇ ਲੱਗੇ ਹੈ। ਸਾਡੇ ਪਿੰਡ ਦੇ ਵਿੱਚੋਂ 11 ਵੀਜ਼ੇ ਅਸੀਂ ਅਪਲਾਈ ਕੀਤੇ ਸੀ, ਜਿਨ੍ਹਾਂ ਦੇ ਵਿੱਚੋਂ 4 ਲੱਗੇ ਆ, 7 ਰਿਜੈਕਟ ਹੋ ਗਏ। ਜਿਨ੍ਹਾਂ ਸਾਡੇ ਸੱਜਣਾਂ ਦੇ ਵੀਜ਼ੇ ਰਿਜੈਕਟ ਹੋਏ ਆ, ਉਹਨਾਂ ਦੇ ਮਨ ਬੜੇ ਉਦਾਸ ਸੀ। ਉਹਨਾਂ ਨੇ ਬੜੀ ਉਦਾਸੀ ਜ਼ਾਹਰ ਕੀਤੀ ਔਰ ਪਾਕਿਸਤਾਨ ਸਰਕਾਰ ਪ੍ਰਤੀ ਔਰ ਹਿੰਦੁਸਤਾਨ ਦੀ ਸਰਕਾਰ ਪ੍ਰਤੀ ਬੜਾ ਗਿਲਾ ਸ਼ਿਕਵਾ, ਰੋਸ ਜ਼ਾਹਰ ਕੀਤਾ ਵੀ ਸਾਡੇ ਵੀਜ਼ੇ ਕਿਉਂ ਨਹੀਂ ਲੱਗੇ, ਅਸੀਂ ਵੀ ਜਾਣਾ ਸੀ। ਸੋ ਮੈਂ ਬੇਨਤੀ ਕਰਾਂ ਪਾਕਿਸਤਾਨ ਸਰਕਾਰ ਨੂੰ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਜਿੰਨੇ ਵੀ ਵੀਜ਼ੇ ਸ਼੍ਰੋਮਣੀ ਕਮੇਟੀ ਜਾਂ ਪ੍ਰਾਈਵੇਟ ਅਦਾਰੇ ਅਪਲਾਈ ਕਰਦੇ ਆ, ਸਾਰਿਆਂ ਨੂੰ ਵੀਜ਼ਾ ਮਿਲਣਾ ਚਾਹੀਦਾ। ਸਾਰਿਆਂ ਦੇ ਮਨਾਂ ਦੇ ਵਿੱਚ ਖਾਹਿਸ਼ ਹੈ ਵੀ ਗੁਰੂ ਘਰਾਂ ਦੇ ਦਰਸ਼ਨ ਕੀਤੇ ਜਾਣ। ਸੋ ਮੇਰੀ ਬੇਨਤੀ ਇਹੀ ਹੈ ਵੀ ਸਰਕਾਰਾਂ ਨੂੰ ਇੱਕ ਦੂਜੇ ਨੇੜੇ ਲੱਗੋ, ਭਾਈਚਾਰਾ ਬਣਾਓ, ਸਾਨੂੰ ਤੰਗ ਨਾ ਕਰੋ। ਤੁਹਾਡੀਆਂ ਸਰਕਾਰਾਂ ਦੇ ਆਪਸ ਦੇ ਵਿੱਚ ਕੋਈ ਵੀ ਗਿਲੇ ਸ਼ਿਕਵੇ ਹੋ ਸਕਦੇ ਆ, ਪਰ ਸਾਡੇ ਪੰਜਾਬੀ ਭਰਾ ਜਿਹੜੇ ਉੱਧਰ ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਪੰਜਾਬੀ ਭਰਾ ਨੇ, ਸਾਡੇ ਬੜੇ ਦਿਲ ਨੇੜੇ ਨੇ। ਅਸੀਂ ਇੱਕ ਦੂਜੇ ਨੂੰ ਬੜਾ ਚਾਹੁੰਦੇ ਹਾਂ ਵੀ ਅਸੀਂ ਇੱਕ ਦੂਜੇ ਨੂੰ ਗਲੋਕੜੀਆਂ ਪਾ ਕੇ ਮਿਲੀਏ ਤੇ ਅਸੀਂ ਇੱਕ ਦੂਜੇ ਨਾਲ ਆਪਦੇ ਦੁੱਖ ਸਾਂਝੇ ਕਰੀਏ। ਮੈਂ ਜੀ ਪਿੱਛੋਂ ਸਾਡਾ ਲਾਹੌਰ ਹੀ ਹੈ, ਜ਼ਿਲ੍ਹਾ ਲਾਹੌਰ ਹੈ, ਪਿੰਡ ਵੀਰਮ ਹੈ, ਤੇ ਜੇ ਹੋ ਸਕਿਆ ਤਾਂ ਮੈਂ ਉਹਦੇ ਪਿੰਡ ਵੀ ਜਾ ਕੇ ਆਵਾਂਗਾ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਦੇ ਮਨੋਕਾਮਨਾ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀ ਸੰਗਤਾਂ ਨੇ, ਉਹਨਾਂ ਨਾਲ ਗੱਲਬਾਤ ਕरें। ਵਾਹਿਗੁਰੂ ਖਾਲਸਾ ਵੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ, ਕੀ ਨਾਮ?
ਅਸੀਂ ਯੂਪੀ ਲਖੀਮਪੁਰ ਖੀਰੀ ਤੋਂ ਕੋਲ ਹੈਗਾ ਪਲੀਆ, ਉੱਥੋਂ ਆਏ ਹਾਂ।
ਚੱਲਿਓ ਫਿਰ ਇਸ ਵਾਰ ਦਰਸ਼ਨ?
ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਚੱਲੇ ਹਾਂ। ਉਹਨਾਂ ਦੀ ਬੜੀ ਕਿਰਪਾ ਹੈ ਸਾਡੇ ਤੇ। ਸਾਡਾ ਵੀਜ਼ਾ ਲੱਗਿਆ, ਮੇਰੀ ਮਾਤਾ ਦਾ ਨਹੀਂ ਲੱਗਿਆ, ਉਹਨਾਂ ਨੂੰ ਬੜਾ ਦੁੱਖ ਹੈ, ਬਹੁਤ ਗੁੱਸੇ ਹੋਏ ਉਹ ਤੇ ਕਹਿੰਦੇ ਕਿ ਸਾਰਿਆਂ ਦਾ ਲੱਗਣਾ ਚਾਹੀਦਾ। ਦੇਖੋ, ਉਮੀਦ ਤੇ ਸਾਰਿਆਂ ਨੂੰ, ਕਿੰਨੀ ਤਿਆਰੀਆਂ ਅਸੀਂ ਕੀਤੀਆਂ ਹੋਈਆਂ ਨਾ, ਤੇ ਦਰਸ਼ਨ ਲਈ ਅਸੀਂ ਬੜੇ ਦਿਲ ਕਰਕੇ ਬਾਬਾ ਜੀ ਦਾ ਸ਼ੁਕਰ ਕਰਦੇ ਹਾਂ, ਲੇਕਿਨ ਜਿਹੜੇ ਰਹਿ ਗਏ ਉਹ ਵੀ ਜਾਣ, ਸਾਡੀ ਇੱਛਾ ਉਹ ਵੀ ਜਾਣ।
ਕਿੰਨੀ ਕੁ ਤਾਂਘ ਹੁੰਦੀ ਹੈ ਮਨ ਦੇ ਵਿੱਚ ਕਿ ਇਸ ਵਾਰ ਜੇ ਮੈਂ ਦਰਸ਼ਨ ਦੀਦਾਰ ਲਈ ਜਾਵਾਂ, ਕਿਉਂਕਿ ਹਰ ਸਿੱਖ ਅਰਦਾਸ ਕਰਦਾ ਕਿ ਮੈਂ ਉਹ ਵਿਛੜੇ ਹੋਏ ਗੁਰਧਾਮ ਨੇ, ਉਸ ਬਾਬੇ ਨਾਨਕ ਦੇ ਜਨਮ ਸਥਾਨ ਦੇ ਦਰਸ਼ਨ ਕਰਨ ਜਾਵਾਂ।
ਸਹੀ, ਸਾਡੇ ਪਿਤਾ ਹੈਗੇ, ਸਭ ਕੁਝ ਹੈਗੇ, ਉਹ ਸਭ ਕੁਝ ਬਹੁਤ ਸਾਡੀ ਰੂਹ ਉਹਨਾਂ ਨਾਲ ਜੁੜੀ ਹੈਗੀ। ਮੈਂ ਤੇ ਸਮਝ ਲਓ ਬਹੁਤ ਅਟੈਚ ਹਾਂ, 14 ਸਾਲ ਦੀ ਉਮਰ ਦੀ ਗੁਰੂ ਨਾਨਕ ਦੇਵ ਜੀ ਨਾਲ ਅਟੈਚ ਹਾਂ। ਮੈਂ ਤੇ ਉਹਨਾਂ ਦਾ ਲੱਖ ਲੱਖ ਕੋਟਾਨ ਕੋਟਾਨ ਧੰਨਵਾਦ ਕਰਦੀ ਹਾਂ। ਮੈਨੂੰ ਉਹਨਾਂ ਨੇ ਬੁਲਾਇਆ, ਉਸ ਤਰ੍ਹਾਂ ਸਾਰੇ ਮੇਰੇ ਭਰਾ ਭੈਣ ਜਿਹਨੇ ਵੀ ਵੀਰ ਭਰਜਾਈ ਸਭ ਹੈਗੇ, ਉਹਨਾਂ ਨੂੰ ਸਭ ਨੂੰ ਉਹਨੂੰ ਬੁਲਾਉਣ, ਉਸ ਦਰਸ਼ਨ ਦੇਣ ਆਪਣੇ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ, ਚਾਰ ਉਦਾਸੀਆਂ ਕੀਤੀਆਂ, ਪਰ ਜਿਹੜੇ ਅੱਜ ਕੱਲ੍ਹ ਰਾਜਨੀਤੀ ਹੈ, ਉਸ ਦੇ ਕਰਕੇ ਜਿਹੜੇ ਸਾਡੇ ਗੁਰਧਾਮ ਵਿਛੜ ਗਏ ਨੇ, ਫਿਰ ਵੀ ਸੰਗਤਾਂ ਦੇ ਮਨਾਂ ਵਿੱਚ ਉਹ ਚਾਹੁੰਦੇ ਨੇ ਕਿ ਜਿਹੜੇ ਸਾਡੇ ਉੱਧਰ ਦੇ ਲੋਕ ਨੇ ਜਾਂ ਅਸੀਂ ਇੱਧਰ ਦੇ ਲੋਕ ਨੇ, ਉਹ ਮਿਲਣਾ ਚਾਹੁੰਦੇ ਹਾਂ, ਅਸੀਂ ਆਪਣੇ ਗੁਰਧਾਮਾਂ ਦੇ ਦਰਸ਼ਨ, ਖੁੱਲ੍ਹੇ ਦਰਸ਼ਨ ਚਾਹੁੰਦੇ ਹਾਂ।
ਦੇਖੋ, ਰਾਜਨੀਤੀ ਘਰ ਦੀ ਹੋ ਜਾਂ ਬਾਹਰ ਦੀ, ਮੈਨੂੰ ਤੇ ਬਿਲਕੁਲ ਨਹੀਂ ਅੱਛੀ ਲੱਗਦੀ ਹੈ। ਅਸੀਂ ਇੱਕੋ ਖੂਨ ਹੈਗੇ ਹੈ ਨਾ, ਤੇ ਇਹ ਚੀਜ਼ਾਂ ਨੂੰ ਨਹੀਂ ਰੱਖਿਆ, ਮਨ ਵਿੱਚ ਨਹੀਂ ਰੱਖਣਾ ਚਾਹੀਦਾ। ਉਹ ਬੰਦੇ ਵੀ ਅੱਛੇ ਹੈਗੇ, ਪਾਕਿਸਤਾਨ ਦੇ ਬੰਦੇ ਵੀ ਅੱਛੇ ਹੈਗੇ। ਅਸੀਂ ਗਲਤ ਸੋਚ ਲੈ ਕੇ ਨਾ ਜਾਂਦੇ ਹਾਂ, ਨਾ ਸੋਚਦੇ ਹਾਂ ਕਿ ਉਹ ਮਾੜੇ ਬੰਦੇ ਹੈਗੇ। ਅਸੀਂ ਸਾਰੇ ਇੱਕੋ ਖੂਨ ਹੈਗਾ, ਸਭ ਕੁਝ ਇੱਕੋ ਹੈਗਾ। ਇਹ ਰਾਜਨੀਤੀ ਤੇ ਮੈਨੂੰ ਕਿਸੇ ਜਗ੍ਹਾ ਦੀ ਨਹੀਂ ਅੱਛੀ ਲੱਗਦੀ। ਦੇਖੋ, ਇਹਨੂੰ ਇੱਕ ਸਾਈਡ ਕੀਤਾ ਜਾਣਾ ਚਾਹੀਦਾ ਹੈ ਨਾ, ਤੇ ਦਰਸ਼ਨਾਂ ਵਾਸਤੇ ਸਾਰਿਆਂ ਨੂੰ ਭੇਜਿਆ ਜਾਣਾ ਚਾਹੀਦਾ ਹੈ।
ਇਸ ਵਾਰੀ ਕਾਫੀ ਵੀਜ਼ੇ ਨਹੀਂ ਲੱਗੇ, ਸੰਗਤਾਂ ਦੇ ਮਨਾਂ 'ਚ ਨਿਰਾਸ਼ਾ ਹੀ ਬਹੁਤ ਆ।
ਹਾਂ, ਨਿਰਾਸ਼ਾ, ਰੋਸ਼ ਵੀ ਬਹੁਤ ਹੈਗਾ, ਖਾਲੀ ਨਿਰਾਸ਼ਾ ਨਹੀਂ ਹੈਗਾ। ਸਾਰੇ ਇੰਨੇ ਉਮੀਦ ਕਰਕੇ ਆਏ, ਔਰ ਕਈ ਰੋਏ ਵੀ ਬਹੁਤ ਹੈਗੇ, ਕਈ ਤੇ ਰੋਏ ਵੀ ਬਹੁਤ ਹੈਗੇ। ਦੇਖੋ, ਸਾਰਿਆਂ ਨੂੰ ਉਮੀਦ ਹੁੰਦੀ ਹੈ ਨਾ, ਔਰ ਵਾਹਿਗੁਰੂ ਕਰੇ ਸਭ ਨੂੰ ਬਾਬਾ ਜੀ ਦਰਸ਼ਨ ਦੇਣ, ਬਹੁਤ ਅੱਛਾ ਲੱਗੇਗਾ। ਮੈਨੂੰ ਤੇ ਬੜੀ ਖੁਸ਼ੀ ਹੋਏਗੀ। ਮੈਂ ਤੇ ਜਾ ਰਹੀ, ਮੈਂ ਤੇ ਬਹੁਤ ਖੁਸ਼ ਹਾਂ, ਮੈਂ ਸੱਚੀ ਬਹੁਤ ਖੁਸ਼ ਹਾਂ। ਮੈਂ ਸੋਚੋ ਆਪਣੀ ਘਰ ਤੋਂ ਕੱਲੀ ਜਾ ਰਹੀ ਹਾਂ, ਔਰ ਇਹ ਮੇਰੇ ਸੰਗਤ ਦੇ ਭੈਣ ਭਰਾ ਹੈਗੇ, ਉਹ ਮੇਰੇ ਹਸਬੈਂਡ ਮੈਨੂੰ ਕਿਧਰੇ ਨਹੀਂ ਭੇਜਦੇ। ਉਹ ਮੈਨੂੰ ਬਸ ਮੇਰੇ ਲਿਵ ਦੇਖੀ ਨਾ, ਮੇਰੇ ਗੁਰੂ ਨਾਨਕ ਦੇਵ ਜੀ ਨਾਲ ਲਿਵ, ਤੇ ਉਹਨਾਂ ਨੇ ਮੈਨੂੰ ਇਹਨਾਂ ਨਾਲ ਫੋਨ ਤੇ ਗੱਲ ਕਰਕੇ ਮੈਨੂੰ ਭੇਜਿਆ ਗਿਆ। ਇਹ ਮੈਂ ਆਪਣੇ ਹਸਬੈਂਡ ਨੂੰ ਇਹਦਾ ਕ੍ਰੈਡਿਟ ਨਹੀਂ ਦਿੰਦੀ, ਮੈਂ ਗੁਰੂ ਨਾਨਕ ਦੇਵ ਜੀ, ਉਹਨਾਂ ਨੇ ਮੇਰੀ ਸੀਟਾਂ ਦੀ ਵੀ ਰਿਜ਼ਰਵੇਸ਼ਨ ਕਰਾਈ ਹੋਈ, ਇਹਨਾਂ ਦੇ ਕੋਲ ਇੱਕ ਸੀਟ ਐਕਸਟਰਾ ਸੀ। ਸੋਚੋ, ਇਹ ਤੇ ਬਾਬਾ ਜੀ ਦਾ ਕੋਈ ਕਮਾਲ ਹੀ ਹੈਗਾ। ਉਹ ਸੱਚੀ ਕਹਿ ਰਹੀ ਹਾਂ, ਉਹ ਮੇਰੇ ਗੁਰੂ ਨਾਨਕ ਦੇਵ ਜੀ ਦੀ ਬੜੀ ਕਿਰਪਾ ਹੈਗੀ, ਬਹੁਤ ਕਿਰਪਾ ਹੈਗੀ। ਮੈਂ ਘਰ ਤੋਂ ਜਿਸ ਤਰ੍ਹਾਂ ਇਕੱਲੀ ਆਈ ਹਾਂ, ਬੱਚੇ ਮੇਰੇ ਕਹਿੰਦੇ ਨਹੀਂ ਜਾਣਾ ਮੰਮਾ, ਨਹੀਂ ਜਾਣਾ, ਲੇਕਿਨ ਨਹੀਂ, ਗੁਰੂ ਨਾਨਕ ਦੇਵ ਜੀ ਕਿਸ ਤਰ੍ਹਾਂ ਬੁਲਾਉਂਦੇ, ਇਹ ਤੁਸੀਂ ਤੁਹਾਡੇ ਸਾਹਮਣੇ ਮੈਂ ਸਾਕਸ਼ਾਤ ਪ੍ਰਣਾਮ ਹੈਗੀ ਹਾਂ, ਹੈ ਨਾ।
ਬਿਲਕੁਲ ਜੀ, ਹੁਣ ਕੋਈ ਨਿਸ਼ਾਨੀ ਵੀ ਲੈ ਕੇ ਆਉਣੀ ਇੱਥੇ ਵੀ ਮੈਂ ਇਸ ਦਰ ਚੱਲੀ, ਮੈਂ ਨਿਸ਼ਾਨੀ ਲੈ ਕੇ
ਮੈਂ ਇੱਕ ਹੈਂਕੀ ਰੱਖਿਆ ਹੈ, ਇੱਕ ਹੈਂਕੀ ਰੱਖਿਆ, ਮੈਂ ਆਪਣੇ ਪੰਜਾ ਸਾਹਿਬ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਮੈਂ ਆਪਣੇ ਘਰ ਵਾਸਤੇ ਲੈ ਕੇ ਜਾਊਂਗੀ।
ਮਿੱਟੀ ਵੀ ਲੈ ਕੇ
ਮਿੱਟੀ ਵੀ ਲੈ ਕੇ ਆਵਾਂਗੀ, ਮਿੱਟੀ ਵੀ ਕਿਸੇ ਨੇ ਬੋਲਿਆ ਕਰਤਾਰਪੁਰ ਸਾਹਿਬ ਦੀ ਨਾ, ਉਹ ਵੀ ਲੈ ਕੇ ਆਵਾਂਗੇ, ਉਹ ਵੀ ਲੈ ਕੇ ਆਵਾਂਗੇ।
ਬਿਲਕੁਲ ਜੀ, ਸੰਗਤਾਂ ਔਰ
ਬਾਬਾ ਜੀ ਨੂੰ ਆਪਣੇ ਦਿਲ ਵਿੱਚ ਵਸਾ ਕੇ ਲੈ ਕੇ ਆਵਾਂਗੇ। ਸਭ ਤੋਂ ਵੱਡੀ ਗੱਲ ਦੇਖੋ, ਹੈ ਨਾ।
ਅਸੀਂ ਸਾਰਿਆਂ ਵਾਸਤੇ ਅਰਦਾਸ ਕਰਾਂਗੇ ਕਿ ਜਿਹੜੀ ਸੰਗਤ ਸਾਡੀ ਛੁੱਟ ਗਈ ਹੈ, ਉਹ ਵੀ ਪਾਕਿਸਤਾਨੀ ਸਰਕਾਰ ਦੇ ਅੱਗੇ ਸਾਡਾ ਨਿਵੇਦਨ ਹੈਗਾ ਵੇ ਕਿ ਉਹਨਾਂ ਨੂੰ ਵੀ ਬੁਲਾਉਣ ਉਹ ਲੋਕ, ਤੇ ਉਹ ਲੋਕ ਵੀ ਦਰਸ਼ਨ ਕਰਨ ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਜਿਹੜਾ ਉਹਨਾਂ ਦਾ ਜਨਮ ਸਥਾਨ ਹੈਗਾ ਵੇ, ਤੇ ਜਿਹਦੇ ਤੋਂ ਅਸੀਂ ਵਿਛੜੇ ਹੋਏ ਹਾਂ।
ਸਾਡੇ ਗੁਰੂ ਨਾਨਕ ਦੇਵ ਜੀ ਬਹੁਤ ਭੋਲੇ ਹੈਗੇ, ਬਹੁਤ ਭੋਲੇ ਹੈਗੇ। ਉਹ ਕੀ ਕਹਿੰਦੇ, ਕਰਮਾਂ ਦਾ ਹੈਗਾ ਸਭ ਕੁਝ, ਕਰਮ ਅੱਛੇ ਕਰੋ।
ਲੇਕਿਨ ਰੱਬ ਨੇ ਹੁਣ ਮੌਕਾ ਦਿੱਤਾ ਹੈ, ਚਲੋ ਅੱਛੀ ਗੱਲ ਹੈ। ਵਾਹਿਗੁਰੂ ਦਾ ਬਹੁਤ ਕੋਟ ਕੋਟ ਸ਼ੁਕਰਾਨਾ ਹੈਗਾ ਕਿ ਜਿਹੜੇ ਅਸੀਂ ਉੱਥੇ ਜਾ ਰਹੇ ਹਾਂ, ਸਾਨੂੰ ਬੜੀ ਖੁਸ਼ੀ ਹੈਗੀ ਵੇ ਕਿ ਅਸੀਂ ਆਪਣੇ ਬਾਬੇ ਨਾਨਕ ਨੂੰ ਮਿਲਾਂਗੇ ਹੁਣ ਜਾ ਕੇ।
ਰੁਮਾਲ ਲੈ ਕੇ ਉਹ ਪਰ ਪੰਜਾ ਸਾਹਿਬ ਲੈ ਕੇ।
ਹਾਂ, ਪੰਜਾ ਸਾਹਿਬ ਜਾਵਾਂਗੇ, ਉਹ ਬਾਬਾ ਜੀ ਦੇ ਪੰਜੇ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਘਰ ਦੇ ਸਾਰੇ ਬੰਦਿਆਂ ਨੂੰ ਮੱਥੇ ਤੇ ਲਗਾਵਾਂਗੇ। ਹਾਂ, ਮੈਂ ਸੇ ਨਵਾਂ ਨਵਾਂ ਰੱਖਿਆ ਇਹਦੇ ਵਿੱਚ, ਮੈਂ ਭੁੱਲ ਨਾ ਜਾਵਾਂ, ਇਸ ਕਰਕੇ ਸਭ ਤੋਂ ਪਹਿਲੇ ਮੈਂ ਇਹੀ ਕੰਮ ਕੀਤਾ ਹੈ ਕਿ ਮੈਂ ਬਾਬਾ ਜੀ ਦੇ ਹੱਥਾਂ ਨੂੰ ਛੂਹ ਕੇ ਸਾਰਿਆਂ ਨੂੰ ਛੁਆਵਾਂਗੀ, ਮੱਥਾ ਟਿਕਾਵਾਂਗੀ ਸਾਰਿਆਂ ਨੂੰ। ਬਹੁਤ।
ਨਿਸ਼ਾਨੀ ਕੀ ਲੈ ਕੇ ਆਉਣੀ ਹੈ?
ਉਹੀ ਮਿੱਟੀ ਲੈ ਕੇ ਆਣੀ ਕਰਤਾਰਪੁਰ ਸਾਹਿਬ ਦੀ।
ਚਰਨ ਧੂੜ ਲੈ ਕੇ ਆਵਾਂਗੇ, ਘਰ ਰੱਖਾਂਗੇ, ਆਪਣੇ ਬਾਬਾ ਜੀ ਨੂੰ ਆਪਣੇ ਦਿਲ ਵਿੱਚ ਵਸਾਵਾਂਗੇ, ਹੈ ਨਾ।
ਬਿਲਕੁਲ ਜੀ, ਸੰਗਤਾਂ ਦੇ ਮਨਾਂ ਵਿੱਚ ਕਾਫੀ ਉਤਸ਼ਾਹ ਹੈ ਔਰ ਜੇ ਗੱਲ ਕਰੀਏ ਤਾਂ ਕੋਈ ਨਾ ਕੋਈ ਨਿਸ਼ਾਨੀ ਇੱਥੋਂ ਵੀ ਲੈ ਕੇ ਜਾ ਰਹੇ ਨੇ ਤੇ ਉੱਥੋਂ ਵੀ ਲੈ ਕੇ ਜਾ ਰਹੇ ਨੇ। ਸੰਗਤਾਂ ਦੇ ਮਨਾਂ ਵਿੱਚ ਕਾਫੀ ਖੁਸ਼ੀ ਦਿਖਾਈ ਦੇ ਰਹੀ ਹੈ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸੰਗਤਾਂ ਵੱਡੀ ਗਿਣਤੀ ਵਿੱਚ ਪਾਕਿਸਤਾਨ ਸਥਿਤ ਗੁਰਧਾਮਾਂ ਦਰਸ਼ਨਾਂ ਲਈ ਜਾ ਰਹੀਆਂ ਨੇ। ਸੋ ਬਹੁਤ ਹੀ ਘੱਟ ਵੀਜ਼ੇ ਲੱਗੇ ਨੇ ਤੇ ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ ਉਹਨਾਂ ਦੇ ਮਨਾਂ ਵਿੱਚ ਰੋਸ ਵੀ ਹੈ, ਨਿਰਾਸ਼ਾ ਵੀ ਹੈ, ਪਰ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ ਉਹ ਸੰਗਤਾਂ ਕਾਫੀ ਖੁਸ਼ ਦਿਖਾਈ ਦੇ ਰਹੀਆਂ ਨੇ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸ਼ੁਕਰਾਨਾ ਕੀਤਾ ਜਾ ਰਿਹਾ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਔਰ ਪਿਆਰ ਨਾਲ ਸੰਗਤਾਂ ਇਸ ਬੱਸਾਂ ਵਿੱਚ ਬਹਿ ਕੇ ਅਟਾਰੀ ਬਾਰਡਰ ਜਾਣਗੀਆਂ ਤੇ ਉਸ ਤੋਂ ਬਾਅਦ ਅੱਗੇ ਲਈ ਰਵਾਨਾ ਹੋਣਗੀਆਂ। ਸੋ ਸਵੇਰ ਤੋਂ ਹੀ ਸੰਗਤਾਂ ਉਡੀਕ ਕਰ ਰਹੀਆਂ ਨੇ ਕਿ ਕਦੋਂ ਅਸੀਂ ਉਸ ਧਰਤੀ ਤੇ ਜਾਈਏ ਜਿੱਥੇ ਬਾਬਾ ਨਾਨਕ ਦਾ ਜਨਮ ਹੋਇਆ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਲਈ ਤੁਸੀਂ ਜਾ ਰਹੇ ਹੋ ਮਨਾਉਣ ਦੇ ਲਈ, ਵੀਜ਼ਾ ਲੱਗਿਆ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ?
ਬਹੁਤ ਬਹੁਤ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਅਤੇ ਮੈਂ ਪਹਿਲੀ ਵਾਰੀ ਜਾ ਰਹੇ ਹਾਂ, ਬਹੁਤ ਖੁਸ਼ੀ ਹੈ, ਜਾਣੀ ਕਿ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਉਣ ਜਾ ਰਹੇ ਹਾਂ ਅਤੇ ਆਪਾਂ ਕਹਿ ਸਕਦੇ ਵੀ ਕੋਟਨ ਕੋਟਨ ਧੰਨਵਾਦ ਜੀ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਸਿੱਖਿਆਵਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅੱਜ ਸਾਨੂੰ ਲੋੜ ਹੈ ਉਹਨਾਂ ਦੀ ਸਿੱਖਿਆਵਾਂ ਤੇ ਚੱਲਣ ਦੀ। ਕੀ ਕਹਿਣਾ ਚਾਹੋਗੇ? ਕਿਉਂਕਿ ਦਰਸ਼ਨ ਦਿਦਾਰੇ ਤੇ ਕਰਨੇ ਚਾਹੀਦੇ ਨੇ ਗੁਰਧਾਮਾਂ ਦੇ, ਪਰ ਉਹਨਾਂ ਦੇ ਜਿਹੜੇ ਸਿੱਖਿਆਵਾਂ ਤੇ ਉਹਨਾਂ ਤੇ ਵੀ ਚੱਲਣਾ ਚਾਹੀਦਾ।
ਹਾਂ, ਆਪਾਂ ਬਿਲਕੁਲ ਜੀ, ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਆ, ਉਹਨਾਂ ਨੇ ਸਿੱਖ ਧਰਮ ਦਾ ਮੁੱਢ ਬੰਨ੍ਹਿਆ ਅਤੇ ਆਪਾਂ ਉਹਨਾਂ ਦੀਆਂ ਸਿੱਖਿਆਵਾਂ ਤਾਂ ਜੇ ਕਹਿ ਦਈਏ ਤਾਂ ਬਹੁਤ ਜ਼ਿਆਦਾ ਆ ਅਤੇ ਚੱਲਣਾ ਚਾਹੀਦਾ ਹਰ ਇੱਕ ਨੂੰ। ਆਪਾਂ ਅੱਜ ਕੱਲ੍ਹ ਜਿਹੜੀ ਆ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਆਪਾਂ ਧਰਤੀ ਵੀ ਖਰਾਬ ਕਰਤੀ, ਪਵਨ ਵੀ ਖਰਾਬ ਕੀਤਾ, ਇਸ 'ਤੇ ਜ਼ਰੂਰ ਸੋਚਣਾ ਚਾਹੀਦਾ।
ਉਹਨਾਂ ਨੇ ਤੇ ਬੜਾ ਵਧੀਆ ਉਪਦੇਸ਼ ਦਿੱਤਾ ਸੀ ਸਰਬ ਸਾਂਝੀ ਵਾਲਤ ਦਾ, ਪਰ ਅਸੀਂ ਆਪ ਅੱਜ ਵੱਖਰੇ ਵੱਖਰੇ ਹੋਏ ਪਏ ਹਾਂ।
ਹਾਂਜੀ ਹਾਂਜੀ, ਨਹੀਂ, ਸਰਬ ਸਾਂਝੀ ਵਾਲਤਾ ਦਾ ਤਾਂ ਉਪਦੇਸ਼ ਇਹ ਰਾਜਨੀਤਿਕ ਭੇਟ ਚੜ੍ਹੇ ਹੋਏ, ਹੋਰ ਨਹੀਂ ਕੋਈ, ਰਾਜਨੀਤਿਕ ਭੇਟ ਚੜ੍ਹੇ ਵੇ ਆ। ਅਤੇ ਮੈਂ ਗੁਰੂ ਨਾਨਕ ਦੇਵ ਜੀ ਨੂੰ ਵੀ ਅਰਦਾਸ ਬੇਨਤੀ ਕਰਾਂਗੇ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਂਗੇ ਕਿ ਇਹ ਕਦੇ ਨਾ ਕਦੇ ਆਪਣੀ ਭਾਈਚਾਰਕ ਸਾਂਝ ਆ ਜਿਹੜੀ ਦੁਬਾਰਾ ਬਹਾਲ ਹੋਵੇ।
ਸੋ ਸੰਗਤਾਂ ਅਰਦਾਸਾਂ ਵੀ ਕਰਦੀਆਂ ਨੇ ਸਰਬ ਸਾਂਝੀ ਵਾਲਤਾ ਦਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਿੱਖਿਆਵਾਂ 'ਤੇ ਚੱਲਣ ਦੀ ਲੋੜ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਤੁਸੀਂ ਦੇਖੋ ਸਵੇਰ ਤੋਂ ਹੀ ਵੇਟ ਕਰ ਰਹੀਆਂ ਨੇ। ਇਸ ਜਗ੍ਹਾ ਤੇ ਪ੍ਰਬੰਧ ਕੀਤੇ ਗਏ ਨੇ ਇਹਨਾਂ ਦੇ ਬੈਠਣ ਦੇ ਲਈ ਔਰ ਸੰਗਤਾਂ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਮਨਾਉਣ ਦੇ ਲਈ ਵੱਡੀ ਗਿਣਤੀ ਵਿੱਚ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੀਆਂ ਨੇ। ਸ਼੍ਰੀ ਨਨਕਾਣਾ ਸਾਹਿਬ ਦਰਸ਼ਨ ਹੋਣਗੇ, ਸੱਚਾ ਸੌਦਾ ਗੁਰਦੁਆਰਾ ਸਾਹਿਬ ਦੇ, ਪੰਜਾ ਸਾਹਿਬ ਦੇ, ਕਰਤਾਰਪੁਰ ਸਾਹਿਬ ਦੇ ਤੇ ਹੋਰ ਜਿਹੜੇ ਅਨੇਕਾਂ ਗੁਰਧਾਮ ਨੇ ਜਿਹੜੇ ਵਿਛੜ ਗਏ ਸਨ, ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਸੰਗਤਾਂ ਅੱਜ ਜਾ ਰਹੀਆਂ ਨੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ੁਕਰਾਨਾ ਵੀ ਕੀਤਾ ਜਾ ਰਿਹਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਪਾਕਿਸਤਾਨ ਸਥਿਤ ਗੁਰਧਾਮਾਂ ਦਰਸ਼ਨਾਂ ਲਈ ਜਾ ਰਹੀਆਂ ਨੇ।
ਸੋ ਜੈਕਾਰਿਆਂ ਦੀ ਗੂੰਜ ਵਿੱਚ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਮਨਾਉਣ ਜਾ ਰਹੀਆਂ ਨੇ।
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੋ ਜੈਕਾਰਾ ਦੀ ਗੂੰਜ ਨਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਗੁਰਧਾਮਾਂ ਲਈ ਦਰਸ਼ਨ ਲਈ ਸੰਗਤਾਂ ਜਾ ਰਹੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਅੱਜ ਸ੍ਰੀ ਨਨਕਾਣਾ ਸਾਹਿਬ ਦੀ ਧਰਤੀ ਜਾ ਰਹੀਆਂ ਨੇ। ਸੋ ਬੜਾ ਹੀ ਮਨ ਦੇ ਵਿੱਚ ਉਤਸ਼ਾਹ ਹੈ ਤੇ ਉਸ ਬਾਬਾ ਨਾਨਕ ਦਾ ਵੀ ਸ਼ੁਕਰਾਨਾ ਕੀਤਾ ਜਾ ਰਿਹਾ ਹੈ, ਜਿੱਥੇ ਬਾਬਾ ਜੀ ਨਾਨਕ ਜੀ ਨੇ ਜਨਮ ਲਿਆ। ਸੋ ਉਸ ਦਰ ਤੇ ਅੱਜ ਦਰਸ਼ਨ ਕਰਨ ਲਈ ਜਾ ਰਹੀਆਂ ਨੇ ਸੰਗਤਾਂ, ਤੇ ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ ਉਹਨਾਂ ਦੇ ਮਨਾਂ ਵਿੱਚ ਰੋਸ ਵੀ ਹੈ, ਨਿਰਾਸ਼ਾ ਵੀ। ਸੋ ਸੰਗਤਾਂ ਅਰਦਾਸਾਂ ਵੀ ਕਰਦੇ ਨੇ ਕਿ ਜੇ ਇਸ ਵਾਰ ਵੀਜ਼ੇ ਨਹੀਂ ਲੱਗੇ ਤਾਂ ਅਗਲੀ ਵਾਰੀ ਵੀਜ਼ੇ ਲੱਗ ਜਾਣ। ਸੋ ਵੱਡੀ ਗਿਣਤੀ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਅੱਜ ਪਾਕਿਸਤਾਨ ਸਥਿਤ ਗੁਰਧਾਮਾਂ ਦਰਸ਼ਨਾਂ ਲਈ ਸੰਗਤਾਂ ਜਾ ਰਹੀਆਂ ਹਨ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।